ਹਾਂਜੀ, ਬੱਚੇ ਦੋ ਅੰਕਾਂ ਵਾਲੀਆਂ ਸੰਖਿਆਵਾਂ ਬਣਾਉਣਗੇ। ਜੋ ਇਹ ਲਾਲ ਵਾਲਾ ਪੱਥਰ ਪਿਆ ਆ, ਇਹਦਾ ਮਤਲਬ ਆ ਦਹਾਈ। ਦਹਾਈ ਦਾ ਮਤਲਬ ਕੀ ਆ? 10। ਅਤੇ ਜਿਹੜੀ ਆ ਬਜਰੀ ਪਈ ਆ, ਹਨਾ, ਸਫੇਦ ਜਿਹੇ ਰੰਗ ਦੀ, ਇਹਦਾ ਮਤਲਬ ਕੀ ਆ? ਇਕਾਈ। ਤਾਂ ਦੋ ਬੱਚੇ ਖੜੇ ਨੇ, ਆਪਣਾ ਆਪਣਾ ਨਾਮ ਦੱਸ ਦਿਓ।
ਯੁਵਰਾਜ।
ਯੁਵਰਾਜ ਸਿੰਘ, ਸੁਰਜੀਤ ਸਿੰਘ। ਤਾਂ ਇਹਨਾਂ ਨੂੰ ਇੱਥੋਂ ਲੈ ਕੇ ਇੱਥੇ ਸੰਖਿਆਵਾਂ ਬਣਾਉਣਗੇ। ਇੱਧਰ ਸੰਖਿਆਵਾਂ ਕੁਛ ਕੁ ਮੈਂ ਲਿਖਤੀਆਂ ਆ, 24, 39, 17। ਤਾਂ ਇਹ ਬੱਚੇ ਸਟਾਰਟ ਕਰਨਗੇ ਗੇਮ, ਤਾਂ ਦੇਖਦੇ ਕਿਹੜਾ ਬੱਚਾ ਵਿਨਰ ਆ। ਪਤਾ ਲੱਗ ਗਿਆ ਤੁਹਾਨੂੰ ਕਿਵੇਂ ਬਣਾਉਣੀਆਂ ਨੇ? ਠੀਕ ਆ ਜੀ, ਚਲੋ ਸਟਾਰਟ। ਸ਼ਾਬਾਸ਼। ਬਾਅਦ ਚ ਆਪਾਂ ਚੈੱਕ ਕਰਾਂਗੇ ਇਹਨਾਂ ਦੀ ਗੀਟੇ ਦੇਖ ਕੇ ਵੀ ਸਹੀ ਬਣਾਈਆਂ ਕਿ ਨਹੀਂ। ਚਲੋ ਬੱਚੇ, ਸ਼ਾਬਾਸ਼, ਫਾਸਟ ਕਰੋ, ਫਾਸਟ। ਸੁਰਜੀਤ, ਇੱਧਰਲੇ ਪਾਸੇ ਆ ਜਾ। ਠੀਕ ਹੈ, ਠੀਕ ਹੈ, ਚੱਲ ਆਪਣੇ। ਸ਼ਾਬਾਸ਼, ਚਲੋ। ਡੋਂਡੀ ਨਹੀਂ ਪਿੱਟਣੀ ਆ। ਸ਼ਾਬਾਸ਼ ਬੱਚਿਓ, ਬਹੁਤ ਵਧੀਆ ਕਰਦੇ ਪਏ ਹੋ। ਉਹ ਸੈੱਟ ਕਰਦਾ। ਬੰਨ੍ਹ ਲੈ, ਬੰਨ੍ਹ ਲੈ ਫਟਾਫਟ, ਕੋਈ ਗੱਲ ਨਹੀਂ। ਸੈੱਟ ਕਰ ਲਾ ਉਹਨੂੰ ਬੱਚੇ। ਸੁਰਜੀਤ, ਫਟਾਫਟ ਸੈੱਟ ਕਰ ਲਾ। ਸੈੱਟ ਕਰ ਲਾ ਫਟਾਫਟ, ਫਟਾਫਟ ਕਰ। ਹਾਂ।
ਹਾਂਜੀ, ਯੁਵਰਾਜ ਸਿੰਘ ਦੀ ਬਣ ਚੁੱਕੇ ਨੇ ਅੰਕ ਸਾਰੇ। ਬਣਾ ਬਣਾ, ਪੂਰੇ ਬਣਾ, ਰੁਕਣਾ ਨਹੀਂ ਏਦਾਂ। ਤੂੰ ਆਪਣੇ ਚੈੱਕ ਕਰ ਲੈ ਜਦ ਤੱਕ ਚੈੱਕ ਕਰ ਸਾਰੇ ਵੀ ਪੂਰੇ ਬਣ ਗਏ ਕਿ ਨਹੀਂ। ਸਵਾਲ ਕਰਨ ਤੋਂ ਬਾਅਦ ਆਪਣਾ ਸਵਾਲ ਵੀ ਚੈੱਕ ਕਰ ਲੈਣਾ ਚਾਹੀਦਾ ਆ। ਸੁਰਜੀਤ ਸਿੰਘ, ਫਾਸਟ ਚੈੱਕ ਕਰ ਲੈ ਆਪਣੇ। ਓਕੇ ਯੁਵਰਾਜ, ਠੀਕ ਆ। ਹਾਂਜੀ ਬੱਚੇ, ਕੌਣ ਚੈੱਕ ਕਰੂਗਾ ਵੀ ਓਕੇ ਕਿ ਨਹੀਂ? ਆ ਜਾਓ ਬੱਚੇ, ਆ ਜਾਓ। ਚਲੋ ਆਪਾਂ ਦੇਖਦੇ ਹਾਂ ਇਹਨਾਂ ਦੇ। ਨਾ, ਅਸੀਂ ਦੇਖਦੇ ਹਾਂ ਗਲਤ ਆ ਕਿ ਸਹੀ ਆ, ਠੀਕ ਆ। ਆ ਜਾਓ ਬੱਚੇ। ਪਹਿਲਾ ਬਣਾਇਆ ਬੱਚੇ ਨੇ 24, ਤਾਂ ਦੋ ਇਕਾਈਆਂ, ਠੀਕ ਆ ਜੀ। ਤਾਂ ਦੋਨਾਂ ਦੇ ਇਹ ਸਹੀ ਨੇ। ਤੇ 39, 39 ਦਾ ਦੇਖੋ ਬੱਚਿਓ, 10, 20, 30, 1, 2, 3, 4, 5, 6, 7, 8, 9। ਉਧਰ ਦੇਖੋ ਦੀ 9 ਹੈਗੀ ਪੂਰੀਆਂ? 9। 1, 2, 3, 4, 5, 6, 7, 8, 9, 10। ਆਹ ਨੰਬਰ ਇਹਦਾ ਗਲਤ ਹੋ ਗਿਆ। ਆਹ ਨੰਬਰ ਇਹਦਾ ਬੱਚੇ ਦਾ ਗਲਤ ਹੋ ਗਿਆ। ਅੱਗੇ ਪਹੁੰਚੋ।
1, 1, 2, 3, 4, 5, 6, 7।
7 ਪੂਰੇ ਆ। ਇੱਧਰ ਦੇਖੋ, 7 ਇਹਦੇ, 4, 4, 8, 17 ਬਣਾਉਣਾ ਸੀਗਾ ਤਾਂ 7 ਆਉਣੀਆਂ ਸੀ ਬੱਚੇ। ਆ ਵੀ ਇਹਦਾ ਗਲਤ। ਅੱਗੇ ਦੇਖੋ ਤਾਂ 5 5 ਪੂਰੇ ਆ।
1, 2, 3, 4, 5। 1, 2, 3, 4, 5, 6।
ਇਹਨੇ ਇੱਕ ਇੱਕ ਵੱਧ ਰੱਖਤਾ। ਤਾਂ ਬੱਚੋ ਕੀ ਆਉਣਾ ਸੀਗਾ? 25 ਆ ਨਾ, ਜਿਵੇਂ ਦੋ ਦਹਾਈਆਂ, ਤਾਂ ਦੋ ਤਾਂ ਲਾਲ ਵਾਲੇ ਹੋ ਗਏ, ਤਾਂ ਪੰਜ ਆਉਣੀਆਂ ਸੀਗੀਆਂ ਦੂਜੀਆਂ। ਤਾਂ ਇਸ ਤਰ੍ਹਾਂ ਗੇਮ ਤੋਂ ਪਤਾ ਲੱਗ ਰਿਹਾ ਆ ਕਿ ਵਿਨਰ ਕੌਣ ਆ? ਯੁਵਰਾਜ ਸਿੰਘ। ਇੱਕ ਕਲੈਪ ਕਰ ਦਿਓ ਯੁਵਰਾਜ ਸਿੰਘ ਲਈ।